ਓਹੋ ਪਵਨ, ਆਹ ਕੀ ਟੂਣਾ ਜਿਹਾ ਕਰਨ ਲੱਗ ਗਈ?
ਕੋਈ ਟੂਣਾ ਨਹੀਂ ਕਰਨ ਲੱਗੀ। ਮੰਮੀ ਗਏ ਸੀ ਰਾਜਸਥਾਨ ਤੇ ਉੱਥੋਂ ਜਿਹੜਾ ਕਿ 26H ਚੋਂ ਆਹ ਚੀਜ਼ ਸਿੱਖ ਕੇ ਆਏ ਆ।
ਓਹੋ, ਆ ਮੈਨੂੰ ਤਾਂ ਐਂ ਲੱਗਦਾ ਜਿਵੇਂ ਦੁਕਾਨਾਂ ਦੇ ਮੂਹਰੇ ਬੰਨਣ ਵਾਲਾ ਉਹ ਸਮਾਨ ਜਿਹਾ ਹੁੰਦਾ।
ਉਹ ਕੁਛ ਨਹੀਂ ਹੈਗਾ, ਐਵੇਂ ਤੁਸੀਂ ਵਹਿਮ ਭਰਮ 'ਚ ਨਾ ਪਾਓ। ਇਹ ਇੱਕ ਇਹੋ ਜਿਹੀ ਚੀਜ਼ ਆ, ਮੈਂ ਕੱਲ ਇੱਕ ਵਾਰੀ ਵਰਤੀ ਸੀ ਤੇ ਮੇਰੇ ਤਾਂ ਬਹੁਤ ਹੀ ਜ਼ਿਆਦਾ ਫਾਇਦੇ ਹੋ ਗਏ ਦੋਸਤੋ। ਤੇ ਮੈਂ ਤੁਹਾਨੂੰ ਵੀ ਦੱਸ ਦਵਾਂ, ਮੰਮੀ ਇੱਕ ਇਹੋ ਜਿਹੀ ਚੀਜ਼ ਸਿੱਖ ਕੇ ਆਈ ਆ, ਸਾਡੇ 26H ਭੂਆ ਜੀ ਰਹਿੰਦੇ ਨੇ।
ਅੱਛਾ, ਜਿਨ੍ਹਾਂ ਨੇ ਭੂਆ ਜੀ ਨੇ ਕਰੇਲੇ ਜਿਹੜਾ ਉਹ ਦੱਸਿਆ ਸੀਗਾ ਫਾਰਮੂਲਾ।
ਹਾਂਜੀ, ਤੇ ਇਹ ਫਾਰਮੂਲਾ ਵੀ ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਫਾਇਦੇ ਹੋਣਗੇ। ਵੀਡੀਓ ਨਾਲ ਤੁਸੀਂ ਬਣੇ ਰਹੋ, ਬਸ ਤੁਹਾਨੂੰ 5-7 ਭਿੰਡੀਆਂ ਹੀ ਚਾਹੀਦੀਆਂ।
ਠੀਕ।
ਹਾਂਜੀ ਦੋਸਤੋ, ਹੁਣ ਆਪਾਂ ਕੀ ਕਰਨਾ, ਆਪਾਂ ਇਹਨਾਂ ਭਿੰਡੀਆਂ ਨੂੰ ਬਰੀਕ ਬਰੀਕ ਕੱਟ ਲੈਣਾ।
ਅੱਛਾ।
ਹਾਂਜੀ, ਤੇ ਤੁਸੀਂ ਇਹ ਨਾ ਸੋਚਿਓ ਵੀ ਮੰਮੀ ਦਾ ਕੋਲ ਬੋਲਦੇ ਨਹੀਂ। ਮੰਮੀ ਕਹਿੰਦੇ ਮੈਂ ਤੈਨੂੰ ਸਮਝਾ ਤਾ ਸਾਰੀ ਗੱਲ ਤੇ ਵੀ ਮੈਂ ਕੈਮਰੇ ਅੱਗੇ ਬੋਲ ਨਹੀਂ ਸਕਦੀ, ਸੰਗ ਲੱਗਦੀ ਆ।
ਠੀਕ।
ਹਾਂਜੀ, ਤੇ ਹੁਣ ਆਪਾਂ ਕੀ ਕਰਦੇ ਆ, ਛੋਟੇ ਛੋਟੇ ਪੀਸ ਆ ਜਿਹੜੇ ਕਿ ਭਿੰਡੀਆਂ ਦੇ ਕੱਟ ਲੈਣੇ ਆ, ਠੀਕ ਹੈ ਜੀ। ਇੱਧਰ ਆਪਾਂ ਦੋਸਤੋ ਇੱਕ ਗਲਾਸ ਪਾਣੀ ਲੈ ਕੇ ਤੇ ਜਿਹੜਾ ਕਿ ਉਬਾਲਣ ਵਾਸਤੇ ਧਰਤਾ ਹੈਗਾ। ਇਹਦੇ ਫਾਇਦੇ ਤਾਂ ਤੁਸੀਂ ਪੁੱਛੋ ਹੀ ਨਾ, ਜਦੋਂ ਤੁਸੀਂ ਇੱਕ ਵਾਰੀ ਯੂਜ਼ ਕਰੋਗੇ ਨਾ ਤੇ ਤੁਹਾਨੂੰ ਆਪੇ ਜਿਹੜਾ ਕਿ ਰਿਜ਼ਲਟ ਮਿਲ ਜੂਗਾ ਤੇ ਤੁਸੀਂ ਫਿਰ ਆਪੇ ਹੀ ਇਹਨੂੰ ਵੱਧ ਤੋਂ ਵੱਧ ਯੂਜ਼ ਕਰੋਗੇ।
ਹਾਂਜੀ।
ਹਾਂਜੀ, ਪਾਣੀ ਹੈ ਜਿਹੜਾ ਆਪਣਾ ਉਬਲਣ ਲੱਗ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਭਿੰਡੀ।
ਠੀਕ।
ਹਾਂਜੀ, ਤੇ ਹੁਣ ਆਪਾਂ 10 ਮਿੰਟ ਆ ਜਿਹੜਾ ਕਿ ਭਿੰਡੀ ਨੂੰ ਵੀ ਇਹਦੇ ਵਿੱਚ ਰਿੰਨਾਂਗੇ ਪਾਣੀ 'ਚ।
ਹੁਣ ਬਣ ਕੀ ਰਿਹਾ ਇਹ?
ਹਾਂਜੀ, ਇਹ ਆਪਾਂ ਬਣਾ ਰਹੇ ਹਾਂ ਜੀ ਹੇਅਰ ਵਾਸਤੇ ਸ਼ੈਂਪੂ, ਯਾਨੀ ਕਿ ਜਿਹੜਾ ਆਪਣੇ ਵਾਲਾਂ ਨੂੰ ਕਰੂਗਾ ਕੰਡੀਸ਼ਨ, ਨਾਲੇ ਜਿਹੜਾ ਕਿ ਨਰਿਸ਼ ਕਰੂਗਾ, ਚਮਕਦਾਰ ਬਣਾਊਗਾ। ਜਿਨ੍ਹਾਂ ਦੇ ਵਾਲ ਬਹੁਤ ਹੀ ਜ਼ਿਆਦਾ ਰੁੱਖੇ ਹੁੰਦੇ ਆ ਨਾ, ਉਹ ਇਹ ਵਾਲੀ ਚੀਜ਼ ਜਿਹੜੀ ਕਿ ਵਰਤ ਸਕਦੇ ਆ।
ਇਹ ਸ਼ੈਂਪੂ ਬਣ ਰਿਹਾ ਭਿੰਡੀ ਤੋਂ?
ਹਾਂਜੀ।
ਕਮਾਲ ਹੋ ਗਈ, ਭਿੰਡੀ ਤੋਂ ਕਿਵੇਂ ਸ਼ੈਂਪੂ ਬਣੂਗਾ?
ਬਸ ਜੀ, ਤੁਸੀਂ ਦੇਖੀ ਚੱਲੋ, 2 ਮਿੰਟ ਹੋਰ ਰੁਕ ਜਾਓ। ਹੁਣ ਆਪਣਾ ਜਿਹੜਾ ਪਾਣੀ ਅੱਧਾ ਰਹਿ ਗਿਆ ਦੋਸਤੋ, ਤੇ ਹੁਣ ਆਪਾਂ ਕੀ ਕਰਦੇ ਆ, ਆਪਾਂ ਜਿਹੜੀ ਗੈਸ ਆ ਉਹ ਬੰਦ ਕਰ ਦਿੰਨੇ ਆ। ਹਾਂਜੀ, ਜਦੋਂ ਭਿੰਡੀ ਥੋੜੀ ਜਿਹੀ ਠੰਡੀ ਹੋ ਜੂਗੀ ਤਾਂ ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਭਿੰਡੀ ਨੂੰ ਆਪਾਂ ਇਸ ਤਰ੍ਹਾਂ ਗ੍ਰਾਈਂਡ ਕਰ ਲੈਣਾ, ਆਪਾਂ ਜਿਹੜਾ ਕਿ ਇਹਨੂੰ ਛਾਣ ਲੈਨੇ ਆ।
ਠੀਕ।
ਆ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਇਹਦੀ ਸਾਰੀ ਲੇਸ ਹੈਗੀ ਹੈ ਭਿੰਡੀਆਂ ਦੀ, ਉਹ ਜਿਹੜੀ ਕਿ ਬਾਹਰ ਜਿਹੜੀ ਆਪਾਂ ਛਾਣ ਲਾਂਗੇ।
ਹਾਂ ਹਾਂ ਠੀਕ ਠੀਕ।
ਹਾਂਜੀ।
ਇਹ ਸ਼ੈਂਪੂ ਬਣ ਗਿਆ?
ਨਹੀਂ ਜੀ, ਹਜੇ ਇਹਦੇ ਵਿੱਚ ਆਪਾਂ ਹੋਰ ਵੀ ਚੀਜ਼ਾਂ ਮਿਕਸ ਕਰਨੀਆਂ, ਪਰ ਇਹਨਾਂ ਨੇ ਵੀ ਪੂਰਾ ਅਸਰ ਜਿਹੜਾ ਕਿ ਕਰਨਾ ਹੁੰਦਾ ਵੀ ਆਪਣੇ ਵਾਲਾਂ ਦੀ ਗਰੋਥ ਵੀ ਕਰਦੇ ਤੇ ਵਾਲਾਂ ਨੂੰ ਜਿਹੜਾ ਕਿ ਸ਼ਾਈਨ ਵੀ ਬਣਾਉਂਦਾ ਹੈ। ਹਾਂਜੀ, ਹੁਣ ਆਪਾਂ ਭਿੰਡੀ ਨੂੰ ਤਾਂ ਜਿਹੜਾ ਕਿ ਛਾਣ ਲਿਆ ਤੇ ਹੁਣ ਆਪਾਂ ਇੱਧਰ ਲਏ ਆ ਜੀ ਰੀਠੇ, ਆਵਲਾ ਤੇ ਸ਼ਿਕਾਕਾਈ ਦੀਆਂ ਫਲੀਆਂ, ਜਿਨ੍ਹਾਂ ਨੂੰ ਆਪਾਂ ਰਾਤ ਭਰ ਜਿਹੜਾ ਕਿ ਭਿਉਂ ਕੇ ਰੱਖਤਾ ਸੀਗਾ, ਤੇ ਹੁਣ ਆਪਾਂ ਜਿਹੜਾ ਕਿ ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ।
ਠੀਕ।
ਹਾਂਜੀ, ਇਹ ਆਪਾਂ ਤਾਂ ਪਾਏ ਆ ਕਿਉਂਕਿ ਇਹ ਨੈਚੁਰਲ ਹੁੰਦੇ ਆ ਤੇ ਆਪਣੇ ਵਾਲਾਂ ਨੂੰ ਜਿਹੜਾ ਕਿ ਕਾਲਾ ਵੀ ਰੱਖਦੇ ਆ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ ਮਿਕਸ, ਤੇ ਇਹ ਆਪਣਾ ਇੱਕ ਤਰ੍ਹਾਂ ਦਾ ਜਿਹੜਾ ਕਿ ਸ਼ੈਂਪੂ ਬਣ ਕੇ ਤਿਆਰ ਹੋ ਗਿਆ। ਤੁਸੀਂ ਇੱਕ ਵਾਰੀ ਇਹਨੂੰ ਯੂਜ਼ ਕਰਕੇ ਜ਼ਰੂਰ ਦੇਖਿਓ ਤੁਹਾਨੂੰ ਹਾਂਜੀ ਬਿਲਕੁਲ, ਜਿਹੜੇ ਰੀਠੇ ਹੁੰਦੇ ਆ ਉਹ ਜਿਹੜੇ ਕਿ ਝੱਗ ਜ਼ਰੂਰ ਬਣਾਉਂਦੇ ਨੇ ਤੇ ਆਪਣੇ ਵਾਲਾਂ ਨੂੰ ਜਿਹੜਾ ਕਿ ਪੂਰਾ ਕਲੀਨ ਕਰ ਦਿੰਦੇ ਆ।
ਇਹ ਝੱਗ ਬਣਾਊਗਾ ਹੁਣ? ਹੂੰ ਹੂੰ ਠੀਕ।
ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਕੈਸਟਰ ਆਇਲ, ਰਿੰਡੀ ਦਾ ਤੇਲ ਜਿਹਨੂੰ ਕਹਿੰਦੇ ਆ।
ਠੀਕ।
ਹਾਂਜੀ, ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਾਰੀਅਲ ਦਾ ਤੇਲ। ਇਹਨੂੰ ਹੁਣ ਆਪਾਂ ਮਿਕਸ ਕਰਕੇ ਤੇ ਇਹਨੂੰ ਆਪਾਂ ਬੋਤਲ ਦੇ ਵਿੱਚ ਪਾ ਕੇ ਰੱਖ ਲਾਂਗੇ। ਮੇਰੇ ਵਾਲ ਆ ਜਿਹੜੇ ਕਿ ਬਹੁਤ ਹੀ ਜ਼ਿਆਦਾ ਰਫ ਹੋਏ ਪਏ ਸੀ ਤੇ ਮੈਂ ਇਹਨੂੰ ਯੂਜ਼ ਕੀਤਾ ਜੀ ਰਾਤ, ਜਿਹੜਾ ਕਿ ਘੰਟਾ ਕੁ ਲਗਾ ਕੇ ਇਹਨੂੰ ਰੱਖ ਲਿਆ ਸੀ ਤੇ ਬਾਅਦ ਦੇ ਵਿੱਚ ਜਿਹੜੇ ਕਿ ਵਾਲ ਆ ਜਿਹੜੇ ਆਪਣੇ ਵਾਸ਼ ਕਰ ਲਏ ਸੀਗੇ। ਤੁਸੀਂ ਇਹਨੂੰ ਹਫ਼ਤੇ ਦੇ ਵਿੱਚ ਦੋ ਵਾਰੀ ਯੂਜ਼ ਕਰ ਸਕਦੇ ਹੋ। ਜਿਵੇਂ ਤੁਸੀਂ ਦੂਸਰੇ ਸ਼ੈਂਪੂ ਯੂਜ਼ ਕਰਦੇ ਹੋ, ਤੁਸੀਂ ਆਹ ਵਾਲਾ ਸ਼ੈਂਪੂ ਜ਼ਰੂਰ ਯੂਜ਼ ਕਰਕੇ ਦੇਖੋ। ਇਹਦੇ ਨਾਲ ਵਾਲ ਵੀ ਕਾਲੇ ਆਉਣ ਲੱਗ ਜਾਂਦੇ ਆ ਤੇ ਵਾਲਾਂ ਦੀ ਗਰੋਥ ਵੀ ਹੁੰਦੀ ਆ। ਦੋਸਤੋ, ਜੇ ਤੁਹਾਡੇ ਵਾਲਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਨੇ, ਜਿਵੇਂ ਤੁਹਾਡੇ ਵਾਲ ਉਮਰ ਤੋਂ ਪਹਿਲਾਂ ਜਿਹੜੇ ਕਿ ਚਿੱਟੇ ਹੋਣ ਲੱਗ ਗਏ, ਅੱਜ ਕੱਲ੍ਹ ਛੋਟੀ ਉਮਰ 'ਚ ਹੀ ਬੱਚਿਆਂ ਦੇ ਵਾਲ ਚਿੱਟੇ ਆਉਣ ਲੱਗ ਜਾਂਦੇ ਆ, ਜਾਂ ਡੈਂਡਰਫ ਹੈ, ਵਾਲਾਂ ਦੀ ਗਰੋਥ ਨਹੀਂ ਹੋ ਰਹੀ, ਤਾਂ ਤੁਸੀਂ ਆਹ ਵਾਲਾ ਵਡੇਰਾ ਹੇਅਰ ਆਇਲ ਜਿਹੜਾ ਕਿ ਯੂਜ਼ ਕਰ ਸਕਦੇ ਆ। ਬਿਲਕੁਲ ਨੈਚੁਰਲ ਬਣਿਆ ਹੋਇਆ। ਇਹ 20 ਤੋਂ ਜ਼ਿਆਦਾ ਜੜੀ ਬੂਟੀਆਂ ਨੂੰ ਜਿਹੜਾ ਕਿ ਮਿਲਾ ਕੇ ਇਹ ਤੇਲ ਆ ਜਿਹੜਾ ਵੀਰ ਨੇ ਤਿਆਰ ਕੀਤਾ ਤੇ ਮੈਂ ਵੀ ਇਹਨੂੰ ਯੂਜ਼ ਕਰ ਰਹੀ ਹਾਂ, ਬਹੁਤ ਵਧੀਆ ਰਿਜ਼ਲਟ ਮਿਲ ਰਿਹਾ। ਤੇ ਤੁਸੀਂ ਇੱਕ ਵਾਰੀ ਇੱਕ ਸ਼ੀਸ਼ੀ ਯੂਜ਼ ਕਰਕੇ ਦੇਖ ਲਓ ਤੇ ਤੁਹਾਨੂੰ ਰਿਜ਼ਲਟ ਆਪੇ ਤੁਹਾਡੇ ਸਾਹਮਣੇ ਹੋਊਗਾ। ਨੰਬਰ ਆਪਾਂ ਡਿਸਪਲੇ ਤੇ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਕਾਲ ਕਰਕੇ ਘਰੇ ਬੈਠੇ ਹੀ ਵਡੇਰਾ ਹੇਅਰ ਆਇਲ ਜਿਹੜਾ ਕਿ ਮੰਗਵਾ ਸਕਦੇ ਹੋ।